<laughs> कार्ड है ਸਾਡੇ ਅੱਜ ਸੂਬਾ ਪ੍ਰਧਾਨ ਜੀ ਨੇ ਮੈਂਬਰਸ਼ਿਪ ਬਣਨ ਤੋਂ ਬਾਅਦ ਸਾਰੀ ਕੋਰ ਕਮੇਟੀ ਔਰ ਸਾਰੇ ਮੈਂਬਰਸ ਨੇ ਅੱਜ ਜਿਹੜਾ ਮੈਂਬਰਸ਼ਿਪ ਅਭਿਆਨ ਹੈ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਉਸੇ ਤਰੀਕੇ ਕੱਲ ਸਾਰੇ ਜ਼ਿਲ੍ਹੇ ਦੇ ਵਿੱਚ 35 ਜ਼ਿਲ੍ਹਿਆਂ ਦੇ ਵਿੱਚ ਸਾਰਿਆਂ ਦੇ ਇੱਕ ਇੱਕ ਜਿਹੜੇ ਸੀਨੀਅਰ ਸਾਰੇ ਸਾਥੀ ਨੇ ਉੱਥੇ ਜਾਣ ਕੇ ਉਹਦੇ ਇਸੇ ਤਰੀਕੇ ਨਾਲ ਹੀ ਮੈਂਬਰਸ਼ਿਪ ਕਰਕੇ ਤੇ ਉੱਥੇ ਪ੍ਰੈਸ ਨੂੰ ਜਿਹੜਾ ਸਬੋਧ ਦੇ ਕਰਕੇ ਕਾ ਜ਼ਿਲ੍ਹਾ ਦੀ ਜਿਹੜੀ ਮੈਂਬਰਸ਼ਿਪ ਹੈ ਉੱਥੇ ਜਾ ਕੇ ਜ਼ਿਲ੍ਹਾ ਦੀ ਕਰਾਂਗੇ ਕਿ ਮੈਂ ਹੁਣ ਸੁਨੀਲ ਜਾਖੜ ਜੀ ਨੂੰ ਕਵਾਂਗਾ ਬੇਨਤੀ ਕਰਾਂਗਾ ਕਿ ਉਹ ਆਣ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਬਹੁਤ ਹੀ ਸਤਿਕਾਰਯੋਗ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਸਰਦਾਰ ਲਾਲਪੁਰਾ ਜੀ ਬਹੁਤ ਹੀ ਸਤਿਕਾਰਯੋਗ ਵੰਸ਼ ਤੇ ਬਿਰਾਜਮਾਨ ਸ਼ੀਸ਼ ਨੇਤਰਤਵ ਦੇ ਲੀਡਰ ਸਾਹਿਬਾਨ ਐਮਐਲਏ ਸਾਹਿਬਾਨ ਸਾਡੇ ਫਾਰਮਰ ਐਮਐਲਏਜ਼ ਐਮਪੀ ਸਾਹਿਬਾਨ ਦੇ ਸਾਹਮਣੇ ਬੈਠੇ ਸਾਡੇ ਸਾਰੇ ਬਰਿਸ਼ਟ ਲੀਡਰ ਸਾਹਿਬਾਨ ਆਓ ਪਤੇ ਸਾਂਝੀ ਕਰੀਏ ਸ੍ਰੀ ਵਾਇਗੁਰਜੀ ਦਾ ਖਾਲਸਾ ਸ੍ਰੀ ਵਾਇਗੁਰਜੀ ਕੀ ਫਤਿਹ ਸਾਥੀਓ ਬਹੁਤ ਹੀ ਅਹਿਮ ਮਕਾਮ ਹੈ ਕਿਸੇ ਵੀ ਪਾਰਟੀ ਦੇ ਵਿੱਚ ਮੈਂਬਰਸ਼ਿਪ ਦਾ ਇੱਕ અભિયાન ਚੱਲੂ ਹੈ ਉਹ અભિયાન ਚੱਲੂ ਹੈ ਜਿਸ ਪਾਰਟੀ ਦੇ ਆਲਰੇਡੀ 18 ਕਰੋੜ ਮੈਂਬਰਸ ਹੈਗੇ ਜਿਸ ਤਰ੍ਹਾਂ ਹੁਣੇ ਮਿੱਤਲ ਸਾਹਿਬ ਨੇ ਇਥੋਂ ਦੱਸਿਆ ਕਾਲੀਆ ਜੀ ਨੇ ਵੀ ਗੱਲ ਕੀਤੀ ਮਿੱਤਲ ਸਾਹਿਬ ਇਹ ਕਹਿ ਰਹੇ ਸੀਗੇ ਕਿ ਸਭ ਤੋਂ ਵੱਡੀ ਦੁਨੀਆ ਦੇ ਅੰਦਰ ਪਾਰਟੀ ਹੈ ਤੇ ਬਹੁਤ ਸਾਰੇ ਅਜਿਹੇ ਮੁਲਕ ਹੈ ਜਿਨ੍ਹਾਂ ਦੀ ਪੋਪੂਲੇਸ਼ਨ ਵੀ ਨਹੀਂ ਹੋਣੀ ਪਰ ਕੀ ਲੋਡ ਪਈ ਇਹ ਸਾਰੇ ਮਸਲੇ ਨੂੰ ਦੁਬਾਰਾ ਤੋਂ ਰੀਨਿਊ ਕੀਤਾ ਜਾਵੇ ਆਪ ਕੋ ਮੈਂਬਰਸ਼ਿਪ ਰੀਨਿਊਅਲ ਨਹੀਂ ਹੈ ਸਰ ਮੇਰਾ ਮੰਨ ਹੈ ਜਿਹੜਾ ਕੋਰ ਅਜੰਡਾ ਹੈ ਪਾਰਟੀ ਦਾ ਜਿਹੜੀ ਫਾਊਂਡੇਸ਼ਨ ਹੈ ਪਾਰਟੀ ਦੀ ਉਹ ਫਾਊਂਡੇਸ਼ਨ ਨਿਊ ਜਿਹੜੀ ਹੈ ਉਹ ਹੈ ਦੇਸ਼ ਪਹਿਲਾ ਨੇਸ਼ਨ ਫਰਸਟ ਉਹਦੇ ਪ੍ਰਤੀ ਰੀ ਡੈਡିକੇਟਿੰਗ ਯੋਰself ਉਹਦੇ ਪ੍ਰਤੀ ਦੁਬਾਰਾ ਰੀ ਅਫਰਮੇਸ਼ਨ ਆਫ ਯੋਰ ਡੈਡیکیشن ਫॉर दैट ਕੰਟਰੀ ਅੱਜ ਇਹ ਦੇਸ਼ ਸਾਰੇ ਵਾਸਤੇ ਮਾ ਸਭ ਤੋਂ ਸਾਡੇ ਵਾਸਤੇ ਮਹਾਨ ਹੈ ਉਸ ਦੇਸ਼ ਦੀ ਤਰੱਕੀ ਉਹਦੀ ਉন্নਤੀ ਉਹਦੀ ਮਜ਼ਬੂਤੀ ਤੇ ਉਹਦੀ ਹਮੇਸ਼ਾ ਚੜਦੀ ਕਲਾ ਰਵੇ ਸਾਡੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ ਰਵੇ ਉਹਦੇ ਵਾਸਤੇ ਅੱਜ ਜਿਹੜੇ ਸਾਰੇ ਕਾਰਜਕਰਤਾ ਜਿਹੜੇ ਹੈ ਬੀਜੇਪੀ ਦੇ ਨਾਲ ਜੁੜੇ ਹੈ ਤੇ ਜਿਹੜੇ ਅੱਜ ਆਪਣੇ ਅੰਦਰ ਇੱਕ ਮੌਕਾ ਹੈ ਵੀ ਦੁਬਾਰਾ ਅੰਦਰ ਚਾੱਕ ਕੇ ਦੇਖੀਏ ਵੀ ਵੈਦਰ ਅਸੀਂ ਆਪਣਾ ਪੂਰਾ ਤਨ ਮਨ ਲਾ ਕੇ ਦੇਸ਼ ਦੇ ਪ੍ਰਤੀ ਅਸੀਂ ਆਪਾ ਸਮਰਪਿਤ ਹੈ ਤੇ ਉਹਦੇ ਵਿੱਚ ਕਿਉਂਕਿ ਦੇਸ਼ ਨੇ ਬਹੁਤ ਪਲਾਂਗਾ ਮਾਰੀਆਂ ਨੇ ਦੇਸ਼ ਨੇ ਕਿੱਥੋਂ ਚੱਲ ਗਿਆ ਅੱਜ ਦੇਸ਼ ਕਿੱਥੇ ਪਹੁੰਚਿਆ ਬਹੁਤ ਤਰੱਕੀ ਕੀਤੀ ਹੈ ਪਰ ਉਸ ਤੋਂ ਵੀ ਅੱਗੇ ਲੰਬਾ ਸਫ਼ਰ ਅੱਗੇ ਪਿਆ ਹੈ ਉਹਦੇ ਵਾਸਤੇ ਸਾਨੂੰ ਦੁਬਾਰਾ ਤੋਂ ਇੱਕ ਹੱਦ ਲੈਣਾ ਉਸ ਆਇਰਲੈਂਡ ਵਾਸਤੇ ਆ ਇੱਕ ਪ੍ਰੋਸੈਸ ਚੱਲੂ ਰਿਹਾ। ਕੱਲ ਜਦੋਂ ਦਿੱਲੀ ਦੇ ਅੰਦਰ ਮਾਨਯੋਗ ਪ੍ਰਧਾਨ ਮੰਤਰੀ ਤੇ ਬਾਕੀ ਸਾਰੇ ਸੀਨੀਅਰ ਲੀਡਰ ਸਾਹਿਬਾਨ ਨੇ ਮੈਂਬਰਸ਼ਿਪ ਲਈ ਉਹਦੇ ਵਿੱਚ ਇੱਕ ਜਿਹੜਾ ਪਾਰਟਿਕੂਲਰ ਫੋਕਸ ਪ੍ਰਧਾਨ ਮੰਤਰੀ ਨੇ ਕੀਤਾ ਉਹ ਸੀਗਾ ਵੀ ਸਾਡੇ ਨੌਜਵਾਨ ਸਾਥੀ 18 ਸਾਲ ਤੋਂ ਜਿਹੜੇ ਅੱਜ 18 ਸਾਲ ਦੇ ਹੋ ਗਏ ਉਹਨਾਂ ਨੂੰ ਮੈਂਬਰਸ਼ਿਪ ਵਾਸਤੇ ਪਾਰਟਿਕੂਲਰਲੀ ਫੋਕਸ ਕੀਤਾ ਜਾਵੇ। ਉਹਦੀ ਜਰੂਰਤ ਵੀ ਹੈ ਕਿਉਂਕਿ ਗਰੇਵਾਲ ਸਾਹਿਬ ਨੇ ਉਹਨੇ ਗਾਇ ਉਹ ਫਾਰਮ ਪਰਦਾ ਪਰਦਾਈ ਵਲੂ ਚ ਗਿਆ ਉਹਦੇ ਵਿੱਚ ਕਿਉਂਕਿ ਇੱਕ ਨਾਰਮਲ ਸਟੈਂਡਰਡ ਜਦੋਂ ਸੀਗਾ ਵੀ ਅਫ ਯੂ ਆਰ ਬORN ਬਿਫੋਰ 1970 ਯੂ ਆਰ ਨਾਟ ਮੈਂਟ ਫॉर ਦਾ ਕੰਪਿਊਟਰਸ ਇੱਕ ਨਵੀਂ ਜਨਰੇਸ਼ਨ ਆ ਗਈ ਅੱਜ ਟੈਕਨੀਕਲ ਸੇਵੀ ਜਿਹੜਾ ਉਹਨਾਂ ਦਾ ਹੈ ਅੱਜ ਉਹ ਲੋਕਾਂ ਨੂੰ ਅੱਜ ਇੱਕ ਸੋਚ ਨਵੀਂ ਹੈ ਸਭ ਸੋਚ ਨਹੀਂ ਹੈ ਪਰ ਸਾਡੀ ਸਮਰਪਣ ਜਿਹੜਾ ਉਹ ਪੁਰਾਣਾ ਹੈ ਤੇ ਸਾਡਾ ਪੁਰਾਣਾ ਹੈ ਸਾਡਾ ਟੀਚਾ ਪੁਰਾਣਾ ਹੈ ਸਾਡਾ ਨਿਸ਼ਾਨਾ ਉਹੀ ਹੈ ਵੀ ਦੇਸ਼ ਦੀ ਤਰੱਕੀ ਵਾਸਤੇ ਨੇਸ਼ਨ ਫਰਸਟ ਦੀ ਜਿਹੜੀ ਸਾਡੀ ਪਾਲਿਸੀ ਹੈ ਉਹਦੇ ਉੱਤੇ ਸਾਰੇ ਸਾਡੇ ਨੌਜਵਾਨ ਸਾਥੀਆਂ ਨੂੰ ਲੈ ਕੇ ਤੇ ਬਜ਼ੁਰਗਾਂ ਨੂੰ ਨਾਲ ਲੈ ਕੇ ਸਾਡੇ ਸਾਰੇ ਆ ਜਿਹੜੀ 140 ਕਰੋੜ ਦਾ ਮੁਲਕ ਹੈ ਉਹਦਾ ਨਿਸ਼ਾਨਾ ਜਿਹੜਾ ਹੈ ਉਹਨੂੰ ਪੂਰਾ ਕਰਨ ਵਾਸਤੇ ਇੱਕ ਸਮਰਪਣ ਹੈ ਉਹ ਸਮਰਪਣ ਨੂੰ ਯਾਦ ਕਰਾਉਣ ਵਾਸਤੇ ਅੱਜ ਦੁਬਾਰਾ ਅਸੀਂ ਜੁੜੇ ਆਂ ਆ ਟਾਰਗੇਟ ਸਿਰਫ ਕੋਈ ਉਹਨੇ ਕਮੈਂਟਰੀ ਦੇਖ ਰਹੇ ਸੀਗੇ ਡਾਕੂਮੈਂਟਰੀ ਦੇਖ ਰਹੇ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਆਹ ਕੋ 파ਰਟੀ ਸਿਰਫ ਕੋਈ ਇਲੈਕਸ਼ਨ ਮਸ਼ੀਨਰੀ ਹੈ ਨਹੀਂ ਵੀ ਇਲੈਕਸ਼ਨ ਦੇ ਟਾਈਮ ਖੜੇ ਹੋ ਜਾ ਵੀ ਆਰ ਹੇਅਰ ਫॉर ਦਾ ਬੈਨੀਫਿਟ ਆਫ ਦਾ ਸੁਸਾਇਟੀ ਸਾਡੇ ਦੇਸ਼ ਦੇ ਅੰਦਰ ਤੇ ਖਾਸ ਤੌਰ ਤੇ ਛੱਡੇ ਅੱਜ ਪੰਜਾਬ ਦੇ ਆਪਾਂ ਦੇਖੀ ਜਿੱਦੇ ਦੇਸ਼ ਦੇ ਪ੍ਰਤੀ ਸਾਰੇ ਦੇਸ਼ជា ਮਹਿੰਮ ਚੱਲਣੀ ਹੈ ਉਹਦੇ ਵਿੱਚ ਪੰਜਾਬ ਦਾ ਇੱਕ ਬਹੁਤ ਅਹਿਮ ਮੁਕਾਮ ਹੈ ਸਾਡੇ ਦੇਸ਼ ਦੀ ਮਜ਼ਬੂਤੀ ਦੇਸ਼ ਦੀ ਸੁਰੱਖਿਆ ਬਿਕੋਜ਼ ਅਸੀਂ ਖੜਕ ਪੂਜਾ ਹੈ ਪੰਜਾਬ ਦੇਸ਼ ਦੀ ਕਿ ਸਾਡੇ ਅਸੀਂ ਬਾਰਡਰ ਤੇ ਬੈਠੇ ਆ ਅੱਜ ਤੋਂ ਨਹੀਂ ਸਦੀਆਂ ਤੋਂ ਸਭ ਤੋਂ ਪਹਿਲਾਂ ਆ ਕੇ ਚਾਹੇ ਤੁਰਕ ਆਏ ਚਾਹੇ ਮੁਗਲ ਆਏ ਚਾਹੇ ਕੋਈ ਵੀ ਮੰਗੋਲ ਆਏ ਹਮੇਸ਼ਾ ਪੰਜਾਬ ਨੇ ਦੇਸ਼ ਦੇ ਪ੍ਰਤੀ ਆਪਣਾ ਸਮਰਪਣ ਕੀਤਾ ਹੈ ਅੱਜ ਸਾਡੇ ਜਦੋਂ ਉਸ ਪੰਜਾਬ ਨੂੰ ਉਸ ਰੰਗਲੇ ਪੰਜਾਬ ਨੂੰ ਨਜ਼ਰ ਜਿਹੜੀ ਲੱਗੀ ਹੈ ਜਿਹੜੀ ਦਿੱਲੀ ਥੱਲੇ ਚੋਂ ਬਾਹਰ ਆ ਗਈ ਕੱਲ ਪੰਜਾਬ ਵਿਧਾਨ ਸਭਾ ਦੇ ਅੰਦਰ ਤੁਸੀਂ ਜਿਸ ਤਰ੍ਹਾਂ ਦੇਖਿਆ ਹੋਣਾ ਜਿਹੜੇ ਅੱਜ ਪੰਜਾਬ ਦੇ ਸਾਹਮਣੇ ਮੁੱਦੇ ਦਰਪੇਸ਼ ਹੈ ਲੋਕ ਘਰਾਜੇ ਬੈਠ ਕੇ ਗੱਲ ਕਰਦੇ ਸੀਗੇ ਕਿ ਕਿਹੜਾ ਪੰਗਾ ਲੈ ਲਿਆ ਕਿਹੜੇ ਲੋਕਾਂ ਨੂੰ ਅੱਗੇ ਕਰਤਾ ਉੱਥੇ ਵਿਧਾਨ ਸਭਾ 'ਚ ਖੜੇ ਹੋ ਕੇ ਭ੍ਰਸ਼ਟਾਚਾਰ ਨੂੰ ਲੈ ਕੇ ਉੱਥੇ ਗੱਲਾਂ ਹੋ ਰਹੀਆਂ ਕੌਣ ਕਹਿ ਰਿਹਾ ਉਹਨਾਂ ਦੇ ਆਪਣੇ ਚੁਣੇ ਹੋਏ ਨੇਤਾ ਕਹਿ ਰਹੇ ਮਾਫੀਆ ਦੀ ਗੱਲ ਹੋ ਰਹੀ ਹੈ ਸਰਕਾਰ ਚਲਾ ਕੌਣ ਰਿਹਾ ਕਹਿੰਦੇ ਮਾਫੀਆ ਚਲਾ ਰਿਹਾ ਸੁਨੀਲ ਜੀ ਖੜਿਆ ਬੀਜੇਪੀ ਨਹੀਂ ਕਹਿ ਰਹੀ ਸਾਬ ਉਹਨਾਂ ਦੀ ਆਪਣੀ ਸਰਕਾਰ ਕਹਿ ਰਹੀ ਹੈ ਸਰਕਾਰ ਦੇ ਭਾਈਵਾਲ ਕਹਿ ਰਹੇ ਉੱਥੇ ਖੜ ਕੇ ਅੱਜ ਜਦੋਂ اپੋਜੀਸ਼ਨ ਤੇ ਸਰਕਾਰ ਦੋਨੋਂ ਇਕੱਠੇ ਹੋ ਗਏ ਜਿਵੇਂ ਕਹਿੰਦੇ ਨਾ ਅਸੀਂ ਦੋਵੇਂ ਰਸ ਬੈਠੇ ਤਾਂ ਮਨਾਉ ਕੌਣ ਵੇ ਲਾਲਪੁਰਾ ਜੀ ਇਹ ਦੋਨੋਂ ਰਲ ਬੈਠੇ ਤੇ ਪੰਜਾਬ ਬਚਾਉ ਕੌਣ ਵੇ ਦੋਨੋਂ ਰਲੇ ਹੋਏ ਸਾਬ ਅਜੇ ਨੇ ਕਰਕੇ ਪੰਜਾਬ ਵਾਸਤੇ ਮੇਰੀ ਤੁਹਾਨੂੰ ਇਹ ਵਾਅਦਾ ਨਹੀਂ ਸਭ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਅਸੀਂ ਸਾਡੇ ਦੇਸ਼ ਪ੍ਰਤੀ ਸਾਡੇ ਸਮਰਪਣ 'ਚ ਕੋਈ ਕਮੀ ਹੈ ਪਰ ਤੋਂ ਜਿਹਨਾਂ ਲੋਕਾਂ ਨੂੰ ਲੋਕਾਂ ਨੇ ਚੁਣਕੇ ਕੇ ਕੀਤਾ ਸੀਗਾ ਉਹਨਾਂ ਨੇ ਆਪਣੀ ਜ਼ਮੀਰ ਵੇਚਤੀ ਜਿਸ ਭ੍ਰਿਸ਼ਟਾਚਾਰ ਕਰਕੇ اپوزیشن ਨੇ ਆਪਣੀ ਗੋਡੀਆਂ ਟੇਕ ਰੱਖੀਆਂ ਇਸ ਪਰੇਸ਼ ਸਰਕਾਰ ਦੇ ਸਾਹਮਣੇ ਜੇ ਦੋਨੋਂ ਰਲ ਕੇ ਤਾਂ ਫਿਰ ਗੱਲ ਕੌਣ ਕਰੂਗਾ ਇਸ ਕਰਕੇ ਪੰਜਾਬ ਦੇ ਅੰਦਰ ਮੇਰੇ ਕਈ ਸਾਥੀਆਂ ਦੇ ਬਿਆਨ ਆ ਗਏ ਸੀਗੇ ਵੀ ਆ ਪਹਿਲਾਂ 25 ਲੱਖ ਜੀ ਇਹਨੂੰ ਵਧਾ ਕੇ ਕਿਵੇਂ ਲੈ ਕੇ ਜਾਵਾਂਗੇ ਅੱਗੇ ਕਿੱਧਰ ਵਧੂਗੀ ਨਹੀਂ ਸਾਹਿਬ ਆ ਕੋਈ ਨੰਬਰ ਵਧਾਣ ਦੀ ਗੱਲ ਨਹੀਂ ਸਾਹਿਬ ਬੰਦਾ ਤਾਂ ਇੱਕੇ ਬਥੇਰਾ ਹੁੰਦਾ ਸਾਬ ਆ ਰੀ ਡੈਡੀਕੇਟਿੰਗ ਯਰ ਸਰ ਲੋਕਾਂ ਨੂੰ ਜਾ ਕੇ ਆਪਣੇ ਪੁਰਾਣਿਆਂ ਨੂੰ ਨਵਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਆ ਜਿਹੜਾ ਐ ਹੈ ਵੀ ਪੰਜਾਬ ਸਾਡਾ ਹੈ ਸਾਡੀ ਜ਼ਿੰਮੇਵਾਰੀ ਹੈ ਪੰਜਾਬ ਦੇ ਪ੍ਰਤੀ ਉਹ ਜ਼ਿੰਮੇਵਾਰੀ ਤੇ ਪਹਿਲਾਂ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਘਰ-ਘਰ ਜਾ ਕੇ ਕਲਾ ਵੀ ਆਪਕਾ ਹੱਕੜੇ ਪੂਰੇ ਕਰ ਦੇਣੇ ਆ। ਮੋਟੋ ਐ ਸਾਡਾ ਸਰਵਸਪਰਸ਼ੀ ਹੈ। ਹਰੇਕ ਖਿੱਤੇ ਤਾਈ ਪਹੁੰਚਣਾ। ਆ ਨਹੀਂ ਵੀ ਇੱਥੇ ਸਾਰੇ ਬੈਠੇ ਜੀ ਇਹ ਬੀਜੇਪੀ ਵਾਲੇ ਪਰ ਕਰਾਂ ਨਹੀਂ ਸਾਹਿਬ। ਹਰੇਕ ਵਰਗ ਦੇ ਅੰਦਰ ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ, ਕਸਬੇ ਦੇ ਅੰਦਰ ਘਰ-ਘਰ ਤਾਈ ਪਹੁੰਚ ਕੇ ਹਰੇਕ ਵਰਗ, ਐਵਰੀ ਕਾਸਟ, ਐਵਰੀਬਾਡੀ ਸ਼ੁੱਡ ਬੀ ਰਿਪਰੈਜ਼ੈਂਟਡ ਚਾਹੇ ਵਪਾਰੀ ਹੈ। ਚਾਹੇ ਉਹ ਮਜ਼ਦੂਰ ਹੈ ਚਾਹੇ ਕਿਸਾਨ ਹੈ ਚਾਹੇ ਨੌਜਵਾਨ ਹੈ ਹਰੇਕ ਵਰਗ ਦਾ ਉਹਦੇ ਵਿੱਚ ਹਿੱਸਾ ਹੋਣਾ ਚਾਹੀਦਾ ਸਭ ਇਟ ਕੈਨ ਨਾਟ ਬੀ ਐਸ ਸਿਕਲੂਡਿਵ ਮੀਰ ਜੀਆ ਦਾ ਜੀ ਆ ਪਲਾਣੇ ਵਰਗ ਦੀ ਪਾਰਟੀ ਨਹੀਂ ਸਾਬ ਅਸੀਂ ਰਾਸ਼ਟਰੀਆ ਪਾਰਟੀ ਆ ਰਾਸ਼ਟਰੀਆ ਪਾਰਟੀ ਕੋਈ ਨੰਮਰਣ ਨਾੜ ਨਹੀਂ ਨੇ ਵੀ 80% ਵੋਟ ਲੈ ਆਏ ਜੀ ਇੱਕ ਤੁਹਾਨੂੰ ਦਫਤਰ ਮਿਲ ਗਿਆ ਜੀ ਦਿੱਲੀ ਦੇ ਅੰਦਰ ਤੁਸੀਂ ਛੱਡੀ ਲਾਈ ਕਰੋ ਜੀ ਇਸਕਾ ਨੈਸ਼ਨਲ ਪਾਰਟੀ ਹੈ ਇੱਕ ਨੈਸ਼ਨਲ ਪਾਰਟੀ ਵਾਲਾ ਹਾਲ ਤੁਸੀਂ ਦੇਖ ਲਿਆ ਕੱਲ ਜਿਹੜੇ ਆਪ ਕਹਿ ਰਹੇ ਸੀ ਮਾਫੀਆ ਚਲਾ ਰਹੇ ਉਹ ਨਾ ਉਹ ਨੈਸ਼ਨਲ ਪਾਰਟੀ ਜਿਨ੍ਹਾਂ ਦੇ ਸੁਪਰੀਮੋ ਅੰਦਰ ਬੈਠੇ ਐ ਧਿਆੜ ਚ ਉਹ ਗੱਲ ਕਰ ਰਿਹਾ ਵੀ ਅਸੀਂ ਮੋਸਟ ਔਨਸਟ ਪਾਰਟੀ ਕੱਟਰੀ ਇਮਾਨਦਾਰ ਪਾਰਟੀ ਦਾ ਹਾਲਾ ਹੈ ਪਿਓ ਲੋਕ ਕਿਸ ਵਰਗ ਨੂੰ ਰਿਪਰੈਜ਼ੈਂਟ ਕਰ ਰਿਹਾ ਰਾਸ਼ਟਰੀ ਪਾਰਟੀ ਦਾ ਮਤਲਬ ਹੈ ਵੀ ਸਾਡੇ ਵਾਸਤੇ ਨਿਸ਼ਾਨਾ ਰਾਸ਼ਟਰ ਹੈ ਰਾਸ਼ਟਰ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨਾ ਕਿਹੜਿਆਂ ਨੂੰ ਖਾਈ ਜਾ ਰਿਹਾ ਸਭ ਰਾਸ਼ਟਰ ਨੂੰ ਹਕ ਭ੍ਰਸ਼ਟਾਚਾਰ ਲੈ ਕੇ ਬੈਠੇ ਸਭ ਚੜੇ ਅੱਜ ਨਸ਼ਾ ਹੈ ਚਾਹਹ ਪ੍ਰਸ਼ਤਾਚਾਰ ਹੈ ਚਾਹ ਮਾਫੀਆ ਹੈ ਹਾਈ ਕੋਰਟ ਨੇ ਮੋਹਰ ਲਾਤੀ ਸੁਪਰੀਮ ਕੋਰਟ ਨੇ ਮੋਹਰ ਲਾਤੀ ਕਿਸਾਨ ਸੜਕਾਂ ਤੇ ਬੈਠੇ ਹੈ ਕੋਈ ਪੁੱਛਣ ਵਾਲਾ ਨਹੀਂ ਸਰਕਾਰ ਕਹਿੰਦੀ ਹੈ ਸਾਡੇ ਕੋਲ ਡਿਸਕਸ ਕਰਨ ਨੂੰ ਕੋਈ ਕੰਮ ਹੀ ਹੈ ਨਹੀਂ ਕਹਿੰਦੇ ਕੋਈ ਕੰਮ ਹੈ ਨਹੀਂ ਆਈ ਪਾਰਟੀ ਕਹਿੰਦੀ ਸੀ ਵੀ ਸੈਸ਼ਨ ਘਟਾ ਕੇ ਹੋ ਰੱਖਿਆ ਜੀ 3 ਦਿਨ ਦਾ ਸੈਸ਼ਨ ਹੈ ਕੀ ਸੈਸ਼ਨ ਹੋਗਾ ਤੇ ਜਵਾਬ ਕੀ ਆਂਦਾ ਸਰਕਾਰ ਦਾ ਵੀ ਕੋਈ ਕੰਮ ਹੀ ਹੈ ਨਹੀਂ ਜੀ ਕੋਈ ਕੰਮ ਹੀ ਹੈ ਨਹੀਂ ਕਹਿੰਦੇ ਜੀ ਤੁਸੀਂ ਮੇਰੇ ਨਾਲ ਇੱਥੇ ਸੀਗੇ ਚਾਹੇ 2 ਸਾਲ ਪਿੱਛੇ ਹੋਗੇ ਯੂਨੀਵਰਸਿਟੀ 'ਚ ਜਦੋਂ ਮੈਂ ਬੱਤਰਜੇ 'ਚ ਆਇਆ ਸਭ ਦਿੱਲੀ ਚੰਡੀਗੜ੍ਹ ਅੰਦਰ ਉਹ ਇੱਕ ਘਾਵਤ ਹੁੰਦੀ ਸੀ ਕਹਿੰਦੇ ਚੰਡੀਗੜ੍ਹ ਉਹ ਸ਼ਹਿਰ ਹੈ ਸੋਮ ਪ੍ਰਗਾਹ ਜੀ ਨੂੰ ਸਾਰੇ ਦਾ ਧਿਆਨ ਹੈ ਸਭ ਇੱਥੋਂ ਸਾਰੇ ਨਿਕਲੇ ਰਿਹਾ ਕਹਿੰਦੇ ਚੰਡੀਗੜ੍ਹ ਇੱਕ ਹੈ ਜਾਂ ਸ਼ਹਿਰ ਹੈ ਵਿਦਿਆਰਥੀ ਵਿਦਿਆਰਥੀ ਕਰਮੇਨ ਪੁਰਸ਼ ਕੋਈ ਜਿਹਨੇ ਰਟਾਇਰ ਬੰਦੇ ਸਾਰੇ ਇੱਥੇ ਬੈਠੇ ਹੁੰਦੇ ਸੀ ਕਰਮੇਨ ਪੁਰਸ਼ ਬੁੱਢੀਨ ਵਿਧਾਇਕ ਪਵਾਓ ਲੋਕ ਤਾਂ ਕਹਿਣਾ ਸੁਣਿ ਲਿਆ ਕਹਿੰਦੇ ਹਰੇਕ ਬੱਚੇ ਦੇ ਸੱਟ ਦੇ ਪਾਉਂਦੇ ਆਲੇ ਮੁੰਡੇ ਹੋਰ ਵੀ ਬੜੀ ਲੰਮੀ ਛੋਟੀ ਸੀ ਬੁੱਢੀਨ ਵਿਧਾਇਕ ਪਰ ਆਇਆ ਤੇ ਨਵਾਂ ਜੁੜ ਗਿਆ ਆ ਕਰਮੀਨ ਸਰਕਾਰ ਹੈ ਇਹਨਾਂ ਕੋਲ ਕਮੀ ਹੈ ਨਹੀਂ ਪੰਜਾਬ ਮਰੀ ਜਾਂਦਾ ਹੋ ਕੇ ਦਾ ਸਾਡੇ ਕੋਲ ਕੋਈ ਕਮੀ ਹੈ ਨਹੀਂ ਸਭ ਕੋਈ ਕਹਿੰਦਾ ਸੈਸ਼ਨ ਬੁਲਾਈਏ ਨਿਕੰਮ ਇਹਨੂੰ ਸਿੰਪਲ ਵਰਡ ਚ ਜਿਹਦੇ ਕੋਲ ਕੰਮ ਨਹੀਂ ਹੁੰਦਾ ਹੈ ਕੰਮ ਕਰਨਾਂ ਦੀ ਇਹਨਾਂ ਨੂੰ ਆਪਾਂ ਕੀ ਕਹਿੰਦੇ ਆ ਨਿਕੰਮਾ ਹੀ ਕਹਿੰਦੇ ਆ ਸਭ ਆ ਨਿਕੰਮੀ ਸਰਕਾਰ ਹੈ ਸਭ ਇਸੇ ਨਿਕੰਮੀ ਸਰਕਾਰ ਤੋਂ ਇਹਨਾਂ ਨਾਲ ਰਲੇ ਪਾਈ ਵਾਲਾਂ ਤੋਂ ਬਚਾਉਣ ਵਾਸਤੇ ਸਾਡੇ ਜਿਹਨੇ ਬੱਚਿਆਂ ਨੂੰ ਆਪਾਂ ਮੈਂਬਰ ਬਣਵਾਣ ਜਾ ਰਹੇ 18 ਸਾਲਾਂ ਦੇ ਨੂੰ ਉਹਨਾਂ ਪ੍ਰਤੀ ਸਾਡੀ ਰਿਸਪੋਨਸਿਬਿਲਟੀ ਹੈ ਸਾਬ ਉਹ ਸਾਇਡ ਕੰਪਿਊਟਰ ਚਲਾਣਾ ਦਾ ਜਾਣਦੇ ਆ ਮੇਰੇ ਵਰਗਾ ਉਹ ਨਹੀਂ ਗਿਆ ਵੀ ਆ ਪਿੰਕੋਟ ਕਿਧਰੋਂ ਨਾਲ ਦੀ ਨਾਲ ਇੰਨੇ ਸੈਕਿੰਡ ਵਾਸਤੇ ਪਰਿਆਦਾ ਕੈਨਸਲ ਹੋ ਜਾਊਗਾ ਬਟ ਉਹਨਾਂ ਪ੍ਰਤੀ ਸਾਡੀ ਜ਼ਿੰਮੇਵਾਰੀ ਹੈ ਸਾਬ ਉਹ ਪਿੰਕੋਟ ਦਾ ਪਰ ਦੇਣਗੇ ਪਰ ਉਹਨਾਂ ਨੂੰ ਇਹਨਾਂ ਮਾੜੀ ਹਰਕਤਾਂ ਤੋਂ ਬਚਾਉਣ ਵਾਸਤੇ ਇੱਕ ਸਰਸਕਾਰ ਜਿਹੜੇ ਹੈ ਸਾਬ ਜਿਹੜਾ ਫੈਮਿਲੀ ਦੀ ਸਾਡੀ ਉਹ ਇੱਕ ਬੰਤਰ ਹੈ ਉਹਦੇ ਮਹੱਤਵ ਸਮਝਾਉਣ ਵਾਸਤੇ ਇਸ ਪਾਰਟੀ ਦਾ ਇੱਕ ਬਹੁਤ ਵੱਡਾ ਰੋਲ ਹੈ ਸਾਬ ਵੀ ਆਰ ਨਾਟ ਜਸਟ ਅ ਪੋਲੀਟਿਕਲ ਐਂਟੀਟੀ ਵੀ ਆਰ ਪਾਰਟ ਐਂਡ পারਸਲ ਆਫ ਦਾ ਸੋਸ਼ਲ ਫੈਬਰਿਕ ਆਫ ਦਿਸ ਨੇਸ਼ਨ ਉਹ ਸਾਡੀ ਜ਼ਿੰਮੇਵਾਰੀ ਹੈ ਸਾਬ ਉਹ ਸੋਚ ਨਾਲ ਲੋਕਾਂ ਕੋਲ ਜਾਵਾਂਗੇ ਲੋਕ ਤੁਹਾਨੂੰ ਆ ਕੇ ਕਹੇ ਮਿਲ ਕੇ ਮਿਲ ਲਗੇ ਵੀ ਆ ਤੁਸੀਂ ਬਹੁਤ ਢੁੰਗੀ ਗੱਲ ਕਰ ਰਹੇ ਸਾਬ ਆ ਸ਼ੈਲੋ ਨੈਸ਼ਨਲ ਜਿਸ ਨੇ ਕਾਚੀ ਛੋਰਾਪਣ ਕਰਦੇ ਐ ਜਿਹੜਾ ਲੋਕਾਂ ਨੂੰ ਮੌਕਾ ਮਿਲ ਗਿਆ ਸਭ ਆ ਆ ਕੋਈ ਛੋਰੇਪਣੀ ਆ ਇੱਥੇ ਟੀਚਰਾ ਕਰਨ ਦਾ ਆ ਛੱਲੇ ਜਾਣ ਦਾ ਟਾਈਮ ਹੈ ਨਹੀਂ ਅੱਜ ਦੇਸ਼ ਦੇ ਪ੍ਰਤੀ ਸਮਰਪਣ ਨੂੰ ਲੈ ਕੇ ਆਪਾਂ ਇਕੱਠੇ ਹੋਏ ਆ ਤੇ ਮੇਰਾ ਮੰਨਣਾ ਹੈ ਵੀ ਆਪਾਂ ਸਾਰੇ ਤਗੜੇ ਹੋ ਕੇ ਕੰਮ ਕਰੀਏ ਪੰਜਾਬ ਦੇ ਪ੍ਰਤੀ ਦੇਸ਼ ਦੇ ਪ੍ਰਤੀ ਆਪਣੇ ਆਪ ਨੂੰ ਸਮਰਪਿਤ ਕਰੀਏ ਤੇ ਮੈਨੂੰ ਪੂਰਾ ਭਰੋਸਾ ਹੈ ਵੀ ਸਿਸਟਮੈਟਿਕ ਤਰੀਕੇ ਨਾਲ ਚੱਲਦੇ ਹੋਏ ਆਪਾਂ ਸਾਰੇ ਟੀਚੇ ਵੀ ਪਾਰ ਕਰਾਂਗੇ ਇੱਕ ਲੱਟੀਚੇ ਨੰਬਰ ਨਹੀਂ ਬਣਾਣੇ ਸਾਹਿਬ ਆਪਾਂ ਆਪਾਂ ਜਿਹੜਾ ਆਪਣਾ ਟੀਚਰ ਦੀ ਨੇਸ਼ਨ ਫਰਸਟ ਦੇਸ਼ ਨੂੰ ਮਜ਼ਬੂਤ ਕਰਨ ਦੇ ਵਾਸਤੇ ਸਾਡਾ ਯੋਗਦਾਨ ਕੀ ਸੀ ਆਪਣੀ ક્ષਮਤਾ ਦੇ ਮੁਤਾਬਕ ਕਰ ਰਹੇ ਹੈ ਨਹੀਂ ਕਰ ਰਹੇ ਹੋਰ ਦੇ ਵਾਸਤੇ ਜੇ ਦੁਬਾਰਾ ਸਮਰਪਣ ਦਾ ਜਦੋਂ ਮੌਕਾ ਮਿਲੇ ਮੈਨੂੰ ਪੂਰਾ ਮੀਦੇ ਵਾਹਿਗੁਰੂ ਸਾਡੇ ਸਾਰਿਆਂ ਦੇ ਉੱਤੇ ਮੇਰ ਪਰ ਯਤਨ ਰੱਖਣਗੇ ਬਖਸ਼ਿਸ਼ ਰੱਖਣਗੇ ਤੇ ਆਪਾਂ ਤਕੜੇ ਹੋ ਕੇ ਪੰਜਾਬ ਤੇ ਸਾਡੇ ਮੁਲਕ ਵਾਸਤੇ ਇਸੇ ਤਰ੍ਹਾਂ ਡੈਡੀਕੇਸ਼ਨ ਡੈਡੀਕੇਟਿਡ ਤਰੀਕੇ ਨਾਲ ਕੰਮ ਕਰਦੇ ਰਾਵਾਂਗੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੈ ਹਿੰਦ ਸਾਥੀ ਬਹੁਤ ਬਹੁਤ ਧੰਨਵਾਦ ਜੀ ਮੈਂ ਹੁਣ ਪੰਜੀ ਨੂੰ ਕਵਾਂਗਾ ਕਿ ਜੰਗ ਜੰਗ ਮੰ ਸਾਰੇ ਖੜੇ ਹੋ ਜਾਣਗੇ सावधान हो जनगणमन अधिनायक जय हे भारत भाग्य विधाता पंजाब सिंध गुजरात मराठा द्राविड उत्कल बंगा बंग हिमाचल यमुना गंगा उच्छल जलधि तरंगा तव शुभ नामे जागे तवर शुभ आशीष मांगे गाहे तव जय गाथा जनगण मंगलदायक जय है भारत भाग्य विधाता जय है जय है, जय है जय है जय है जय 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 है भारत माता की जय भारत माता की जय ਸਾਰੇ ਸਾਥੀਆਂ ਦਾ ਖਾਣਾ ਨਾਲ